ਇੱਕ ਚੀਨੀ ਜਿਹੜੀ ਆ ਤਿੰਨ ਸੌ ਵੀਹ ਤੇ ਤਿੰਨ ਸੌ ਵੀਹ ਬੈਗਸ ਗੱਟੇ ਆ, ਇਹ ਇਹਨਾਂ ਨੇ ਖੰਡ ਗੁੜ ਚ ਪਾਉਣੇ ਆ। ਬੇਲਣਾ ਲਾਇਆ, ਸੀਲਾਂ ਲਾ ਦੇਣੀਆਂ ਹੁਣੇ ਗੋਡਾਊਨ ਨੂੰ। ਇਹ ਜਿਹੜਾ ਗੋਡਾਊਨ ਆ, ਕੋਈ ਕਿਰਾਇਆਨਾਮਾ ਨਹੀਂ, ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ। ਤੋ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ, ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ। ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕਟ ਮਿਲੇ ਆ, ਜਿਹੜਾ ਨੀਲਾ ਜਿਹਾ ਬੜਾ ਡੱਬਾ ਆ, ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ। ਉਹ ਜਿਹੜੇ ਸੈਫੋਲਾਈਟ ਹੈ, ਉਹ ਇਹ ਪੱਤ ਨਿਖਾਰਨ ਲਈ ਪਾਉਂਦੇ ਆ। ਉਹ ਤੁਸੀਂ ਦੇਖ ਸਕਦੇ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿੱਦਾਂ ਯੂਜ਼ ਕਰਦੇ ਆ। ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ। ਉਹੀ ਚੀਜ਼ ਜਿਹੜੀ ਕਲਰ ਆ, ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ। ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ, ਮਿਸ਼ਨ ਤੰਦਰੁਸਤ ਪੰਜਾਬ ਆ। ਹੁਣ ਸਾਨੂੰ ਕੋਈ ਸਵਾਲ ਬਾਰ-ਬਾਰ ਖੜਾ ਕਰੇ ਭਈ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ? ਯਾਰ, ਹੁਣ ਅੱਧੀ ਰਾਤ ਨੂੰ ਖੰਡ ਫੜੀ ਆ, ਬੇਲਣਾ ਇਹਨਾਂ ਦਾ ਆ, ਚੀਨੀ ਤਿੰਨ ਸੌ ਵੀਹ ਬੋਰੇ ਇਹਨਾਂ ਦੇ ਆ। ਦੱਸੋ, ਕੋਈ ਸੱਦ ਕੇ ਲਿਆਂਦਾ ਇਹਨੂੰ ਸਬੇ ਆਲਮ ਨੂੰ? ਕੋਈ ਇਮਰਾਨ ਨੂੰ ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਆ ਆਪਣਾ ਉਹਦੇ ਤੇ? ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ, ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ, ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ। ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ, ਕਿਉਂਕਿ ਇਹ ਕੋਈ ਇਦਾਂ ਨਹੀਂ ਵੀ ਗੰਨਾ ਯੂਪੀ ਤੋਂ ਲਿਆਉਂਦੇ ਆ, ਤੇ ਕੋਈ ਇਦਾਂ ਨਹੀਂ ਵੀ ਜ਼ਮੀਨ ਉੱਥੋਂ ਚੱਕ ਕੇ ਲਿਆਉਂਦੇ ਆ। ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ, ਜਗ੍ਹਾ ਸਾਡੇ ਤੋਂ ਲੈਂਦੇ ਆ, ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ, ਗੰਨਾ ਸਾਡੇ ਤੋਂ ਲੈਂਦੇ ਆ, ਗੋਡਾਊਨ ਸਾਡੇ ਤੋਂ ਲੈਂਦੇ ਆ। ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦੇਵਾਂਗੇ ਤਾਂ ਸੌ ਪਰਸੈਂਟ ਆਉਂਦੇ ਸਮੇਂ 'ਚ ਜਿਹੜਾ ਗੁੜ ਆ ਸਾਡਾ ਦੇਸੀ ਗੁੜ, ਪਿਓਰ ਗੁੜ ਬਚ ਜਾਊਗਾ, ਨਹੀਂ ਤਾਂ ਨਹੀਂ ਬਚੂਗਾ। ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ।
ਇਹ ਖੰਡ ਕਿਹਦੀ ਹੈ?
इमरान जी।
ਇਮਰਾਨ ਕੌਣ ਆ?
डैडी है जी।
ਫਿਰ ਤੁਹਾਡੀ ਆ ਖੰਡ, ਸਿੱਧਾ ਕਹੋ ਸਾਡੀ ਖੰਡ ਆ।
हाँ जी, हमारी।
ਕਿੱਥੇ ਦੇ ਰਹਿਣੇ ਵਾਲੇ ਤੁਸੀਂ?
यूपी के जी।
ਐਡਰੈਸ ਬੋਲ ਆਪਣਾ।
ਕਦੋਂ ਚੱਕ ਕੇ ਲੈ ਜਾਂਦੇ ਇੱਥੋਂ ਖੰਡ, ਕਦੋਂ ਚੁੱਕ ਕੇ ਖੜਦੇ
सामने।
ਇੱਥੋਂ ਫਿਰ ਖੰਡ ਕਿੱਦਾਂ ਹੌਲੀ ਹੌਲੀ ਲੈ ਕੇ ਜਾਂਦੇ ਆਪਣੇ ਬੇਲਣਿਆਂ ਨੂੰ?
हाँ जी, ਹੌਲੀ ਹੌਲੀ।
ਰਾਤ ਨੂੰ?
ਅੱਛਾ, ਤੇ ਕਿੰਨੀ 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 ਪਾਉਂਦੇ ਆ ਕ- ਕ- ਗੁੜ ਚ ਖੰਡ ਤੁਸੀਂ?
हाँ जी।
ਕਿੰਨੀ ਪਾਉਂਦੇ ਗੁੜ ਚ ਖੰਡ ਹਰ ਪੱਤ ਚ?
दस किलो जी, आठ नौ किलो, दस किलो।
ਦਸ ਕਿਲੋ ਪੱਕਾ ਹੀ ਪੈਰਾਮੀਟਰ ਰੱਖਿਆ ਨੇ। ਦਸ ਕਿਲੋ ਤਾਂ ਤਿੰਨ ਸੌ ਵੀਹ ਬਹੁਤ ਕਿਉਂਕਿ ਦੇਣੇ ਇਹਨਾਂ ਲੋਕਾਂ ਨੂੰ।
ਇਹ ਕਦੋਂ ਕਦੋਂ ਲੈ ਕੇ ਜਾਂਦੇ ਤੁਸੀਂ ਖੰਡ ਦੀ?
शाम को ले जाते।
ਸ਼ਾਮ ਕੋ।
ਸਰ ਜੀ, ਅਸੀਂ ਦੁਕਾਨ ਕਿਰਾਏ 'ਤੇ ਦਿੱਤੀ ਹੋ ਜੀ। ਇਮਰਾਨ ਦਾ ਆ, ਇਮਰਾਨ ਦਾ ਮੁੰਡਾ ਖੜ੍ਹਾ ਹੈ ਜੀ ਅਤੇ ਉਹਨੂੰ ਕਿਰਾਏ 'ਤੇ ਦਿੱਤੀ ਹੋਈ। ਇਹ ਨਹੀਂ ਸਾਨੂੰ ਪਤਾ ਜੀ ਵੀ ਕਿੰਨੇ ਇਹ ਨਹੀਂ ਮੰਗਾਈ ਆ ਖੰਡ, ਸਾਨੂੰ ਕੋਈ ਪਤਾ ਨਹੀਂ ਜੀ, ਇਹ ਨਹੀਂ ਮੰਗਾਈ ਆ ਜੀ ਖੰਡ।
ਅੱਛਾ ਜੀ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਤੁਸੀਂ ਇਹਨਾਂ ਨੂੰ ਇਹ ਜਿਹੜੀ ਜਗ੍ਹਾ ਦਿੱਤੀ ਆ ਜਾਂ ਗਵੇਲਾ ਲਾਉਣ ਨੂੰ ਦਿੱਤੀ ਆ, ਦੁਕਾਨ ਦਿੱਤੀ ਆ, ਇਹਦੀ ਕੋਈ ਡੀਡ ਬਣਾਈ ਆ, ਕੋਈ ਬਣਾਇਆ ਲਿਖ ਲਿਖਾਈਆ ਕੀਤਾ ਨਾ ਤੁਸੀਂ?
ਨਹੀਂ ਸਰ।
ਤੇ ਜੇ ਕੱਲ ਇੱਥੇ ਕੋਈ ਕਾਰਵਾਈ ਪੈ ਜਾਂਦੀ ਜਾਂ ਹੋਰ ਕੋਈ ਕਾਰ- ਗਲਤ ਕੰਮ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਆ?
ਸਰ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇੱਦਾਂ ਦਾ, ਇਹਦੇ ਬਾਰੇ ਸਾਨੂੰ ਪਤਾ ਨਹੀਂ।
ਇਨਫੋਰਮੇਸ਼ਨ ਮਿਲੀ ਸੀ ਵੀ ਤਿੰਨ ਸੌ ਵੀਹ ਬੋਰੀਆਂ ਦਾ ਟਰੱਕ ਇੱਕ ਭਰਿਆ, ਜਿਹੜੇ ਕਿ ਬੇਲਣਿਆਂ ਦੇ ਵਿੱਚ ਗੁੜ ਦੇ ਵਿੱਚ ਖੰਡ ਪੈਣੀ ਸੀ, ਉਹ ਇੱਥੇ ਢੱਡੇ ਫਤਿਹ ਸਿੰਘ ਲਖਵੀਰ ਸਿੰਘ ਦੇ ਇੱਕ ਦੁਕਾਨ ਕਿਰਾਏ ਤੇ ਦਿੱਤੀ ਹੋਈ ਆ ਵੀ ਇਹਦੇ ਘਰ ਉਤਰ ਰਹੀ ਆ। ਮੈਂ ਇੱਥੇ ਮੌਕੇ ਤੇ ਆਇਆ, ਆਣ ਕੇ ਦੇਖਿਆ ਵੀ ਟਰੱਕ ਵਿੱਚੋਂ ਜਿਹੜੇ ਕੁਛ ਬੈਗ ਉਤਰੇ ਸੀ, ਕੁਛ ਹਾਲੇ ਉਤਾਰਨ ਵਾਲੇ ਸੀਗੇ। ਮੈਂ ਲਖਵੀਰ ਸਿੰਘ ਨੂੰ, ਜਿਹਨੇ ਦੁਕਾਨ ਕਿਰਾਏ ਤੇ ਦਿੱਤੀ ਆ, ਉਹਨੂੰ ਮੈਂ ਪੁੱਛਿਆ ਵੀ ਇਹ ਖੰਡ ਕਿਹਦੀ ਆ, ਤੇ ਉਹਨਾਂ ਦੱਸਿਆ ਵੀ ਇੱਥੇ ਬੇਲਣੇ ਵਾਲਿਆਂ ਦੀ ਹੈਗੀ ਆ, ਉਹਨਾਂ ਨੇ ਮੇਰੇ ਤੋਂ ਕਿਰਾਏ ਤੇ ਇਹ ਦੁਕਾਨ ਲਈ ਆ, ਪਰ ਇਹਦੇ ਕੋਲ ਐਗਰੀਮੈਂਟ ਡੀਡ ਕੋਈ ਤਿਆਰ ਨਹੀਂ ਹੈਗੀ ਲਖਵੀਰ ਸਿੰਘ ਦੀ ਵੀ ਜਿਹੜਾ ਇਹ ਦੱਸ ਸਕੇ ਵੀ ਇਹ ਕਿਹਦੀ ਆ।
ਕੰਧ ਗਿਰੀ,
ਪਰ ਇਮਰਾਨ ਦਾ ਪਤਾ ਲੱਗਾ, ਇਮਰਾਨ ਦਾ ਮੁੰਡਾ ਨਾਲ ਆ ਜਿਨ੍ਹਾਂ ਨੇ ਬੇਲਣਾ ਲਾਇਆ ਆ। ਇਹ ਬੇਲਣੇ ਦੀ ਜਗ੍ਹਾ ਵੀ ਸ਼ਾਇਦ ਲਖਵੀਰ ਸਿੰਘ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਆ ਬੇਲਣਾ ਚਲਾਉਣ ਲਈ। ਇਹਦੇ ਕੋਲੋਂ ਅਸੀਂ ਜਿਹੜੇ ਤਿੰਨ ਸੌ ਵੀਹ ਬੋਰੇ ਜਿਹੜੇ ਹੈਗੇ ਆ ਇਹ ਖੰਡ ਦੇ, ਉਹ ਬਰਾਮਦ ਕੀਤੇ ਆ। ਡਾਕਟਰ ਸਾਹਿਬ ਆਏ ਹੈਗੇ, ਲਖਵੀਰ ਸਿੰਘ ਡੀ ਐਚ ਓ ਹੁਸ਼ਿਆਰਪੁਰ।
ਕੰਧ ਡਿੱਗੀ ਕੰਧ।
ਤੇ ਇੱਕ ਕੰਧ ਡਿੱਗੀ ਸੀਗੀ, ਉਹਦੇ ਕਰਕੇ ਰੌਲਾ ਪੈ ਗਿਆ ਇੱਥੇ ਪਿੰਡ ਵੀ ਸਾਡੀ ਕੰਧ ਵਾਲੀ ਟਰੱਕ ਬੈਕ ਕਰਦਿਆਂ ਤੇ ਉਹਨਾਂ ਤੋਂ ਲੱਗ ਗਈ, ਜਿਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ। ਤੇ ਇਹਦੇ ਵਿੱਚ ਅਸੀਂ ਜਿਹੜੇ ਉਹ ਖੰਡ ਦੇ ਤਿੰਨ ਸੌ ਵੀਹ ਬੈਗ ਜਿਹੜੇ ਆ ਉਹ ਬਰਾਮਦ ਕੀਤੇ ਆ, ਸੀਲਾਂ ਲਾਤੀਆਂ, ਉਹਦਾ ਸੈਂਪਲ ਭਰ ਲਿਆ ਹੈਗਾ। ਜੋ ਵੀ ਕਾਰਵਾਈ ਹੋਊਗੀ ਡਾਕਟਰ ਸਾਹਿਬ ਆਪੇ।